ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਹੈ, ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੇਰਵਾ ਦੱਸਣਾ ਚਾਹੁੰਦਾ। ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ, ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਉਹਦੇ ਵਿੱਚੋਂ ਮੈਂ 50 ਲੱਖ ਰੁਪਇਆ, ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ, ਉਹਨਾਂ ਦੇ ਨਾਮ ਤੇ ਬਣਾਈ ਹੈ, 50 ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, 1 ਕਰੋੜ ਰੁਪਇਆ ਉਹ ਦੇ ਕੇ ਗਏ ਆ। ਹੈਪੀ ਫੋਰਜਿੰਗ, ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਗਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਆ। ਉਸ ਤੋਂ ਬਾਅਦ ਸੀਗਲ India ਹੈ, ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, 50 ਲੱਖ ਰੁਪਇਆ ਇਹ ਦੇ ਕੇ ਗਏ ਆ। ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ, 50 ਲੱਖ ਰੁਪਇਆ ਇਹ ਦੇ ਕੇ ਗਏ ਆ। ਇੱਕ ਵਰਧਮਾਨ ਸਪਿਨਿੰਗ ਮਿਲ, ਐਸਪੀ ਓਸਵਾਲ ਜੀ, 50 ਲੱਖ ਹੀ ਇਹਨਾਂ ਨੇ ਕੰਟਰੀਬਿਊਟ ਕੀਤਾ। ਇੱਕ ਆਕਟੇਵ ਅਪੈਰਲ ਹੈ, ਇਹ ਲੁਧਿਆਣੇ ਦੀ, 50 ਲੱਖ ਹੀ ਉਹਨਾਂ ਨੇ ਦਿੱਤਾ। ਉਹ 15 ਲੱਖ ਦਾ ਚੈੱਕ ਦੇ ਕੇ ਗਏ ਤੇ 35 ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ, ਜਿੱਥੇ ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ। ਗੁਰਿੰਦਰ ਭੱਟੀ ਹੈਗੇ ਜੀਬੀ ਰਿਐਲਿਟੀ ਵਾਲੇ, 25 ਲੱਖ ਰੁਪਇਆ ਉਹ ਦੇ ਕੇ ਗਏ। ਕ੍ਰਿਮਿਕਾ ਵਾਲੇ ਹੈਗੇ ਆ, ਇਹ ਵੀ ਲੁਧਿਆਣੇ ਦਾ ਗਰੁੱਪ ਹੈ, ਅਨੂਪ ਬੈਕਟਰ ਦੀ ਕੰਪਨੀ, 20 ਲੱਖ ਰੁਪਇਆ ਉਹ ਦੇ ਕੇ ਗਏ। ਸਿਧਾਰਥ ਖੰਨਾ ਅਰੀ ਸੁਦਾਨਾ ਸਪਿਨਿੰਗ ਮਿਲ ਤੋਂ 20 ਲੱਖ ਰੁਪਇਆ ਉਹ ਦੇ ਕੇ ਗਏ ਹੈ। ਸੁਮਨ ਮੰਜਾਲ ਹੈ, ਇਹ ਫੈਮਿਲੀ ਤਾਂ ਮੂਵ ਹੋ ਗਏ ਆ ਹੁਣ ਦਿੱਲੀ, ਪਰ ਉਹਨਾਂ ਦਾ ਆਪਣਾ ਮੈਨੂੰ ਫੋਨ ਆਇਆ ਕਿ ਮੈਂ ਕੁਝ ਕੰਟਰੀਬਿਊਟ ਕਰਨਾ ਚਾਹੁੰਦਾ। ਰੌਕਮੈਨ ਫਾਊਂਡੇਸ਼ਨ ਹੈ ਉਹਨਾਂ ਦੀ, 10 ਲੱਖ ਰੁਪਇਆ ਉਹਨਾਂ ਨੇ ਕੰਟਰੀਬਿਊਟ ਕੀਤਾ। ਉਪਕਾਰ ਸਿੰਘ ਹੁਜਾ ਸਿੱਕੂ ਦੇ ਪ੍ਰੈਜ਼ੀਡੈਂਟ ਹੈ ਲੁਧਿਆਣੇ, ਜਿਹੜੀ ਇਹ ਚੈਂਬਰ ਦੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਇੰਡਸਟਰੀ ਦੀ, 5 ਲੱਖ ਰੁਪਇਆ ਉਹ ਦੇ ਕੇ ਗਏ ਆ। ਤੇ ਰਾਲਸਨ ਟਾਇਰ ਵਾਲੇ ਸੰਜੀਵ ਪਾਵਾ ਜੀ, 2.5 ਲੱਖ ਰੁਪਇਆ ਇਹ ਦੇ ਕੇ ਗਏ ਆ। ਮੈਂ ਤੁਹਾਡੇ ਥਰੂ ਇਹਨਾਂ ਨੂੰ ਦੁਬਾਰਾ ਗੁਜ਼ਾਰਿਸ਼ ਕਰਦਾ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਿ ਵੱਧ ਵੱਧ ਚੜ੍ਹ ਕੇ ਆਓ ਔਰ ਇਹ ਜਿਹੜਾ ਸੀਐਮ ਸਾਹਿਬ ਨੇ ਉਪਰਾਲਾ ਚਾਲੂ ਕੀਤਾ, ਆਪਾਂ Punjab ਨੂੰ ਫੇਰ ਉਹੋ ਜਿਹਾ ਬਣਾਉਣਾ ਜੋ ਬਾੜ੍ਹ ਤੋਂ ਪਹਿਲਾਂ ਸੀ। ਉਹ ਇਲਾਕਿਆਂ ਨੂੰ ਬਿਲਕੁਲ ਉਹੋ ਜਿਹਾ ਬਣਾਉਣਾ, ਬਲਕਿ ਉਸ ਤੋਂ ਵਧੀਆ ਬਣਾਉਣਾ। ਤੇ ਉਹਦੇ ਲਈ ਇਸ ਵੇਲੇ Punjab ਸਰਕਾਰ ਨੂੰ ਹਰ ਇੱਕ ਇੱਕ ਪੈਸਾ ਕਾਊਂਟ ਕਰਦਾ ਔਰ ਹਰ ਚੀਜ਼ ਦੀ ਜੋ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ, ਸਾਨੂੰ ਲੋੜ ਹੈ। ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਹੈ, ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੇਰਵਾ ਦੱਸਣਾ ਚਾਹੁੰਦਾ। ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ, ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਉਹਦੇ ਵਿੱਚੋਂ ਮੈਂ 50 ਲੱਖ ਰੁਪਇਆ। ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ, ਉਹਨਾਂ ਦੇ ਨਾਮ ਤੇ ਬਣਾਈ ਹੈ। 50 ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, 1 ਕਰੋੜ ਰੁਪਇਆ ਉਹ ਦੇ ਕੇ ਗਏ ਆ। ਹੈਪੀ ਫੋਰਜਿੰਗ, ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਘਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਆ। ਉਸ ਤੋਂ ਬਾਅਦ ਸੀਗਲ India ਹੈ, ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, 50 ਲੱਖ ਰੁਪਇਆ ਇਹ ਦੇ ਕੇ ਗਏ ਆ। ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ, 50 ਲੱਖ ਰੁਪਇਆ ਇਹ ਦੇ ਕੇ ਗਏ ਆ। ਇੱਕ ਵਰਧਮਾਨ ਸਪਿਨਿੰਗ ਮਿਲ, ਐਸਪੀ ਓਸਵਾਲ ਜੀ, 50 ਲੱਖ ਹੀ ਇਹਨਾਂ ਨੇ ਕੰਟਰੀਬਿਊਟ ਕੀਤਾ। ਇੱਕ ਆਕਟੇਵ ਅਪੈਰਲ ਹੈ, ਇਹ ਲੁਧਿਆਣੇ ਦੀ, 50 ਲੱਖ ਹੀ ਉਹਨਾਂ ਨੇ ਦਿੱਤਾ। ਉਹ 15 ਲੱਖ ਦਾ ਚੈੱਕ ਦੇ ਕੇ ਗਏ ਤੇ 35 ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ, ਜਿੱਥੇ ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ। ਗੁਰਿੰਦਰ ਭੱਟੀ ਹੈਗੇ ਜੀਬੀ ਰਿਐਲਿਟੀ ਵਾਲੇ, 25 ਲੱਖ ਰੁਪਇਆ ਉਹ ਦੇ ਕੇ ਗਏ। ਕ੍ਰਿਮਿਕਾ ਵਾਲੇ ਹੈਗੇ ਆ, ਇਹ ਵੀ ਲੁਧਿਆਣੇ ਦਾ ਗਰੁੱਪ ਹੈ, ਅਨੂਪ ਬੈਕਟਰ ਦੀ ਕੰਪਨੀ, 20 ਲੱਖ ਰੁਪਇਆ ਉਹ ਦੇ ਕੇ ਗਏ। ਸਿਧਾਰਥ ਖੰਨਾ ਅਰੀ ਸੁਦਾਨਾ ਸਪਿਨਿੰਗ ਮਿਲ ਤੋਂ 20 ਲੱਖ ਰੁਪਇਆ ਉਹ ਦੇ ਕੇ ਗਏ ਆ। ਸੁਮਨ ਮੰਜਾਲ ਹੈ, ਇਹ ਫੈਮਿਲੀ ਤਾਂ ਮੂਵ ਹੋ ਗਏ ਆ ਹੁਣ ਦਿੱਲੀ, ਪਰ ਉਹਨਾਂ ਦਾ ਆਪਣਾ ਮੈਨੂੰ ਫੋਨ ਆਇਆ ਕਿ ਮੈਂ ਕੁਝ ਕੰਟਰੀਬਿਊਟ ਕਰਨਾ ਚਾਹੁੰਦਾ। ਰੌਕਮੈਨ ਫਾਊਂਡੇਸ਼ਨ ਹੈ ਉਹਨਾਂ ਦੀ, 10 ਲੱਖ ਰੁਪਇਆ ਉਹਨਾਂ ਨੇ ਕੰਟਰੀਬਿਊਟ ਕੀਤਾ। ਉਪਕਾਰ ਸਿੰਘ ਹੁਜਾ ਸਿੱਕੂ ਦੇ ਪ੍ਰੈਜ਼ੀਡੈਂਟ ਹੈ ਲੁਧਿਆਣੇ, ਜਿਹੜੀ ਇਹ ਚੈਂਬਰ ਦੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਇੰਡਸਟਰੀ ਦੀ, 5 ਲੱਖ ਰੁਪਇਆ ਉਹ ਦੇ ਕੇ ਗਏ ਆ ਤੇ ਰਾਲਸਨ ਟਾਇਰ ਵਾਲੇ ਸੰਜੀਵ ਪਾਵਾ ਜੀ 2.5 ਲੱਖ ਰੁਪਇਆ ਇਹ ਦੇ ਕੇ ਗਏ ਆ। ਮੈਂ ਤੁਹਾਡੇ ਥਰੂ ਇਹਨਾਂ ਨੂੰ ਦੁਬਾਰਾ ਗੁਜ਼ਾਰਿਸ਼ ਕਰਦਾ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਿ ਵੱਧ ਵੱਧ ਚੜ੍ਹ ਕੇ ਆਓ ਔਰ ਇਹ ਜਿਹੜਾ ਸੀਐਮ ਸਾਹਿਬ ਨੇ ਉਪਰਾਲਾ ਚਾਲੂ ਕੀਤਾ ਹੈ, ਆਪਾਂ Punjab ਨੂੰ ਫੇਰ ਉਹੋ ਜਿਹਾ ਬਣਾਉਣਾ ਹੈ ਜੋ ਬਾੜ੍ਹ ਤੋਂ ਪਹਿਲਾਂ ਸੀ। ਉਹ ਇਲਾਕਿਆਂ ਨੂੰ ਬਿਲਕੁਲ ਉਹੋ ਜਿਹਾ ਬਣਾਉਣਾ ਹੈ, ਬਲਕਿ ਉਸ ਤੋਂ ਵਧੀਆ ਬਣਾਉਣਾ ਹੈ। ਤੇ ਉਹਦੇ ਲਈ ਇਸ ਵੇਲੇ Punjab ਸਰਕਾਰ ਨੂੰ ਹਰ ਇੱਕ ਇੱਕ ਪੈਸਾ ਕਾਊਂਟ ਕਰਦਾ ਹੈ ਔਰ ਹਰ ਚੀਜ਼ ਦੀ ਜੋ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ, ਸਾਨੂੰ ਲੋੜ ਹੈ।